ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਵੀਡੀਓ ਜਿਹੜੀ ਆਪਾਂ ਦਿਖਾ ਰਹੇ ਹਾਂ ਜੀ, ਉਹ ਦੇਖੋ ਆਪਣਾ ਸਿੰਕ। ਸਿੰਕ ਨੂੰ ਤੁਸੀਂ ਦੇਖ ਸਕਦੇ ਹੋ ਕਿੰਨਾ ਆਪਣਾ ਸਿੰਕ ਇਹ ਖਰਾਬ ਆ। ਦੇਖੋ ਜੀ, ਆਪਾਂ ਹਰ ਰੋਜ਼ ਤਾਂ ਧੋਂਦੇ ਆ, ਪਰ ਫਿਰ ਵੀ ਜਦੋਂ ਆਪਾਂ ਇਹਨਾਂ ਦੇ ਉੱਤੇ ਜ਼ਿਆਦਾ ਗੰਦੇ ਹੱਥ ਧੋਂਦੇ ਆ ਨਾ, ਤੇ ਫਿਰ ਇਸ ਤਰ੍ਹਾਂ ਦਾਗ ਪੈ ਜਾਂਦੇ ਨੇ। ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਸਿਰਫ ਮੈਂ ਇੱਕ ਚੀਜ਼ ਲਗਾਉਂਗੀ ਜਿਹਦੇ ਨਾਲ ਆਪਣਾ ਸਿੰਕ ਬਿਲਕੁਲ ਹੀ ਚਮਕ ਜਾਊਗਾ। ਤੇ ਆਪਾਂ ਕੋਈ ਕੈਮੀਕਲ ਤਿਆਰ ਨਹੀਂ ਕਰਨਾ ਤੇ ਕੋਈ ਆਪਾਂ ਨੇ ਹੋਰ ਵਾਧੂ ਚੀਜ਼ ਨਹੀਂ ਲਗਾਉਣੀ ਹੈਗੀ। ਸਿਰਫ ਇੱਕ ਚੀਜ਼ ਦੇ ਨਾਲ ਹੀ ਤੁਹਾਨੂੰ ਸਿੰਕ ਸਾਫ਼ ਕਰਕੇ ਦਿਖਾਵਾਂਗੇ। 1 ਮਿੰਟ ਦੇ ਵਿੱਚ ਆਪਣਾ ਸਿੰਕ ਨੇ ਚਮਕ ਜਾਣਾ। ਮੈਂ ਹਮੇਸ਼ਾ ਹੀ ਉਹਦੇ ਨਾਲ ਆਪਣੇ ਸਿੰਕ ਨੂੰ ਇਹਨੂੰ ਸਾਫ਼ ਕਰਦੀ ਹਾਂ ਤੇ ਆਪਾਂ ਕੋਈ ਹੋਰ ਕਿਸੇ ਵੀ ਚੀਜ਼ ਦਾ ਇਸਤੇਮਾਲ ਨਹੀਂ ਕਰਦੇ ਹੈਗੇ। ਦੇਖ, ਸਿੰਕ ਨੂੰ ਜਿੰਨੇ ਮਰਜ਼ੀ ਦਾਗ ਧੱਬੇ ਲੱਗੇ ਹੋਣ, ਆਪਾਂ ਮਿੰਟਾਂ ਵਿੱਚ ਸਾਫ਼ ਕਰਕੇ ਦਿਖਾਵਾਂਗੇ। ਨਾਰਮਲੀ ਉਹ ਆਪਣੇ ਘਰ ਦੇ ਵਿੱਚ ਚੀਜ਼ ਹੈਗੀ ਹੈ ਜਿਹਦੇ ਨਾਲ ਆਪਾਂ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ। ਕੋਈ ਆਪਾਂ ਵਾਧੂ ਘਾਟੂ ਕੈਮੀਕਲ ਦਾ ਇਸਤੇਮਾਲ ਨਹੀਂ ਕਰਨਾ ਹੈਗਾ। ਜੇ ਤੁਸੀਂ ਸਾਡੇ ਚੈਨਲ ਤੇ ਪਲੀਜ਼ ਫਸਟ ਟਾਈਮ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਜਾਣ ਲੱਗੇ ਲਾਈਕ ਜ਼ਰੂਰ ਕਰਕੇ ਜਾਇਓ ਵੀਡੀਓ ਨੂੰ। ਤੇ ਚਲੋ ਆਪਾਂ ਹੁਣ ਕਰਦੇ ਹਾਂ ਜੀ ਵੀਡੀਓ ਸਟਾਰਟ। ਤੇ ਤੁਸੀਂ ਪਹਿਲਾਂ ਇਹ ਸਿੰਕ ਦੇਖ ਸਕਦੇ ਹੋ, ਆਪਾਂ ਐਂਡ ਵਿੱਚ ਵੀ ਤੁਹਾਨੂੰ ਇਹ ਸਿੰਕ ਦਿਖਾਵਾਂਗੇ ਤੇ ਕਲੀਨ ਕੀਤਾ ਹੋਇਆ। ਆਪਾਂ ਇੱਥੇ ਲਵਾਂਗੇ ਜੀ ਵਿਮ, ਤੇ ਵਿਮ ਆਪਾਂ ਸਕਰਬ ਨੂੰ ਲਗਾ ਕੇ ਤੇ ਆਪਾਂ ਸਾਰੇ ਹੀ ਇਹਦੇ ਨਾਲ ਹੀ ਸਾਫ਼ ਕਰਾਂਗੇ। ਆਪਾਂ ਹੋਰ ਕਿਸੇ ਚੀਜ਼ ਦਾ ਇਸਤੇਮਾਲ ਨਹੀਂ ਕਰਨਾ। ਤੁਹਾਨੂੰ ਐਨ ਚੰਗੀ ਤਰ੍ਹਾਂ ਆਪਾਂ ਜਿਹੜੇ ਇਹਦੇ ਸਾਰੇ ਦਾਗ ਧੱਬੇ ਨੇ ਲਾਹ ਕੇ ਦਿਖਾਵਾਂਗੇ। ਮਿੰਟਾਂ 'ਚ ਹੀ ਸਾਫ਼ ਹੋ ਜਾਣਾ ਜੀ। ਜਿਹੜੀਆਂ ਆਪਣੀਆਂ ਟੂਟੀਆਂ ਨੇ ਜੀ, ਟੂਟੀਆਂ ਤੇ ਵੀ ਆਪਾਂ ਇਹੀ ਸਾਬਣ, ਜਿਹੜਾ ਆਪਣਾ ਵਿਮ ਸਾਬਣ ਸੀਗਾ, ਉਹੀ ਲਗਾਵਾਂਗੇ ਆਪਾਂ। ਇਹਨਾਂ ਨੂੰ ਵੀ ਬਹੁਤ ਆਸਾਨੀ ਦੇ ਨਾਲ ਆਪਾਂ ਸਾਫ਼ ਕਰ ਸਕਦੇ ਹਾਂ। ਹੁਣ ਆਪਾਂ ਜੀ ਸਿੰਪਲ ਪਾਣੀ ਦੇ ਨਾਲ ਸਾਫ਼ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਆਪਣੇ ਸਿੰਕ ਦੇ ਉੱਤੇ ਕਿੰਨੀ ਚਮਕ ਆ ਗਈ। ਜਿਹੜੀ ਪਿਲਕ ਵਗੈਰਾ ਸੀਗੀ, ਜਿੰਨੇ ਵੀ ਦਾਗ ਧੱਬੇ ਸੀਗੇ, ਸਾਰੇ ਹੀ ਆਸਾਨੀ ਦੇ ਨਾਲ ਲਹਿ ਗਏ।
ਪਹਿਲਾਂ ਵੀ ਦੇਖ ਸਕਦੇ ਹੋ ਇਹਦੇ ਉੱਤੇ ਕਿੰਨੇ ਦਾਗ ਧੱਬੇ ਸੀਗੇ ਤੇ ਸਿਰਫ ਆਪਾਂ ਇੱਕ ਚੀਜ਼ ਲਗਾਈ ਆ, ਉਹ ਵੀ ਆਪਾਂ ਨੇ ਵਿਮ ਸਕਰੱਬ ਦੇ ਉੱਤੇ, ਤੇ ਕੋਈ ਆਪਾਂ ਕਿਸੇ ਵੀ ਕੈਮੀਕਲ ਦਾ ਇਸਤੇਮਾਲ ਨਹੀਂ ਕੀਤਾ। ਤੁਸੀਂ ਦੇਖ ਸਕਦੇ ਹੋ ਕਿਹੋ ਜਿਹੀ ਸਾਡੀ ਵੀਡੀਓ ਲੱਗੀ। ਜੇ ਸਾਡੇ ਪਲੀਜ਼ ਤੁਸੀਂ ਪਹਿਲੀ ਵਾਰੀ ਚੈਨਲ ਤੇ ਆਏ ਹੋ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਆਪਾਂ ਇਸ ਤਰ੍ਹਾਂ ਦੀਆਂ ਵਧੀਆ ਵਧੀਆ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ, ਆਈਡੀਆ ਦੱਸਦੇ ਹਾਂ ਤੁਹਾਨੂੰ। ਤੇ ਆਪਾਂ ਚਲੋ ਜੀ ਹੁਣ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਆਪਾਂ ਕਿਸੇ ਹੋਰ ਨਵੇਂ ਬਲੌਗ ਦੇ ਨਾਲ ਮਿਲਾਂਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਓ ਜੀ, ਆਪਾਂ ਨੇ ਸਿੰਕ ਨੂੰ ਬਿਲਕੁਲ ਸਾਫ਼ ਕਰਤਾ। ਜਿਹੜੇ ਇਹਦੇ ਦਾਗ ਧੱਬੇ ਸੀ ਸਾਰੇ ਹੀ ਦੇਖੋ ਲਹਿ ਗਏ ਬਹੁਤ ਆਸਾਨੀ ਦੇ ਨਾਲ। ਜਿੰਨੇ ਮਰਜ਼ੀ ਦਾਗ ਧੱਬੇ ਲੱਗੇ ਹੋਣ ਤੇ ਆਪਾਂ ਜੀ ਵਿਮ ਲਗਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਸਿੰਕ ਨੂੰ ਕਲੀਨ ਕਰ ਸਕਦੇ ਹਾਂ ਤੇ ਬਹੁਤ ਹੀ ਸੌਖੇ ਤਰੀਕੇ ਨਾਲ। ਤੇ ਦੇਖੋ ਜੀ, ਆਪਾਂ ਨੇ ਕਿਸੇ ਕੈਮੀਕਲ ਦਾ ਇਸਤੇਮਾਲ ਨਹੀਂ ਕੀਤਾ, ਸਿਰਫ ਆਪਾਂ ਨੇ ਸਕਰੱਬ ਦੇ ਉੱਤੇ ਵਿਮ ਲਗਾਈ ਸੀਗੀ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਜਿਹੜੇ ਸਾਡੇ ਚੈਨਲ ਤੇ ਪਲੀਜ਼ ਪਹਿਲੀ ਵਾਰੀ ਆਏ ਨੇ। ਤੇ ਆਪਾਂ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।